ਇੱਕ ਪਾਸੇ ਤਾਂ ਸਾਡਾ punjab ਦਾ ਸੀਐਮ ਇਹ ਗੱਲ ਕਹਿ ਰਿਹਾ ਕਿ ਮੇਰੀ 100 ਵਾਰੀ ਕੁਰਸੀ ਕੁਰਬਾਨ punjab ਦੇ ਕਿਸਾਨਾਂ ਦੇ ਉੱਪਰ, punjab ਦੇ ਲੋਕਾਂ ਦੇ ਉੱਪਰ, ਮੈਂ ਜਿਹੜਾ punjab ਦੇ ਲੋਕਾਂ ਨਾਲ ਡਟ ਕੇ ਖੜਾ। ਕਿਹੜੇ ਪਾਸੋਂ ਡਟ ਕੇ ਖੜਾ? ਇੱਕ ਪਾਸੇ ਗੱਲ ਕਹਿਣਾ, ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ ਤਾਂ ਤਕਦੀਰ ਬਦਲਦੀ ਕੌਮਾਂ ਦੀ। ਕਿਸਾਨ ਜਥੇਬੰਦੀਆਂ ਨੂੰ ਸਾਡੇ ਨੂੰ ਬੇਨਤੀ ਆ ਵੀ ਆਪਣੇ ਛੋਟੇ-ਮੋਟੇ ਜਿਹੜੀਆਂ ਹੋਰ ਜਥੇਬੰਦੀਆਂ ਨੇਗੀਆਂ, ਉਹ ਆਪਣੇ ਗਿੱਲੇ ਸ਼ਿਕਵੇ ਛੱਡ ਕੇ, ਸਭ ਕੁਝ ਛੱਡ ਕੇ punjab ਲਈ ਇਕੱਠੇ ਹੋ। ਇਹ ਚੀਜ਼ ਨਾ ਦੇਖੋ ਅਸੀਂ ਉਹਨਾਂ ਨੇ ਅੰਦੋਲਨ ਸ਼ੁਰੂ ਕਰਿਆ, ਉਹਨਾਂ ਨੇ ਅੰਦੋਲਨ ਸ਼ੁਰੂ ਕਰਿਆ, ਗੱਲ ਤਾਂ punjab ਦੀ ਆ ਨਾ, ਗੱਲ ਤਾਂ ਸਾਡੀ ਖੇਤੀ ਸੈਕਟਰ ਦੀ ਆ ਨਾ, ਗੱਲ ਤਾਂ ਮਜ਼ਦੂਰੀ ਦੀ ਆ ਨਾ, ਗੱਲ ਤਾਂ punjab ਨੂੰ ਬਚਾਉਣ ਦੀ ਆ ਨਾ। ਫਿਰ ਕਿਹੜੀਆਂ ਗੱਲਾਂ ਤੁਸੀਂ ਜਿਹੜੇ ਆਪਣੇ ਧੌਣ 'ਚ ਕਿੱਲੇ ਰੱਖੇ ਖੜੇ ਹੋ, ਕੱਢ ਕੇ ਸਾਰੇ ਜਾਣੇ ਇਕੱਠੇ ਹੋ ਤੇ ਪੋਲੀਟੀਕਲ ਪਾਰਟੀਆਂ ਦਾ ਖੜਾ ਛੱਡ ਕੇ ਅਸੀਂ ਇੱਥੇ ਆਪਣੇ ਲਈ ਡਟੀਏ। ਹੁਣ ਪੋਲੀਟੀਕਲ ਦੇ ਕੋਲੇ ਗਿਆ, ਅੱਜ ਤੱਕ punjab ਸਰਕਾਰ ਨੇ ਉਹਨਾਂ ਦੇ ਉੱਪਰ, ਜਿਹੜੀ ਹਰਿਆਣਾ ਸਰਕਾਰ, ਹਰਿਆਣਾ ਪ੍ਰਸ਼ਾਸਨ ਦੇ ਉੱਪਰ, ਹਰਿਆਣਾ ਦੇ ਹੋਮ ਮਿਨਿਸਟਰ ਦੇ ਉੱਪਰ ਪਰਚਾ ਦਰਜ ਨਹੀਂ ਕੀਤਾ। ਹੋਊਗਾ ਆਉਣ ਵਾਲੀ 2 ਤਰੀਕ ਨੂੰ ਅਸੀਂ ਵੱਡਾ ਕਾਫਲਾ ਮੋਹਾਲੀ ਤੋਂ ਚੰਡੀਗੜ੍ਹ ਤੋਂ ਮੈਂ ਲੈ ਕੇ ਆ ਰਿਹਾ, ਘੱਟੋ ਘੱਟ 200-400 ਗੱਡੀ ਮੈਂ ਲੈ ਕੇ ਉੱਥੋਂ ਆ ਰਿਹਾ, ਵੱਡੀ ਗਿਣਤੀ 'ਚ ਨੌਜਵਾਨ ਇਕੱਠੇ ਕਰਕੇ ਲੈ ਕੇ ਆ ਰਿਹਾ। ਇਹ ਬਣਦਾ ਤੁਸੀਂ ਅੱਜ ਤੱਕ FIR ਦਰਜ ਕਿਉਂ ਨਹੀਂ ਕੀਤੀ? ਜਿਹੜੀ ਹਰਿਆਣਾ ਗਵਰਨਮੈਂਟ ਦੇ ਉੱਪਰ ਉਹ ਪਰਚਾ ਦਰਜ ਕਿਉਂ ਨਹੀਂ ਕੀਤਾ? ਜਿਹਨੂੰ ਮਰਜ਼ੀ ਇਹ ਪੁੱਛ ਲਓ, ਵਕੀਲਾਂ ਨੂੰ ਪੁੱਛ ਲਓ, ਜਿਹਨੂੰ ਮਰਜ਼ੀ ਲੀਗਲੀ ਰਾਏ ਲੈ ਲਿਓ। ਆ ਪੋਸਟਮਾਰਟਮ ਬਾਅਦ ਚ ਹੁੰਦਾ, ਪਹਿਲਾਂ ਪਰਚਾ ਦਰਜ ਹੁੰਦਾ ਹੁੰਦਾ ਬਾਈ ਜੀ, ਪਹਿਲਾਂ ਪਰਚਾ ਦਰਜ ਕਰੋ, ਬਾਅਦ ਚ ਪੋਸਟਮਾਰਟਮ ਦੀ ਗੱਲ ਕਰਾਂਗੇ। ਜੇਕਰ ਨਹੀਂ ਪਰਚਾ ਦਰਜ ਕਰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਮੋਰਚਾ punjab ਸਰਕਾਰ ਦੇ ਵਿਰੁੱਧ ਖੋਲਾਂਗੇ। ਅਸੀਂ ਪਿੰਡਾਂ ਦੇ ਵਿੱਚ ਇਹ ਸਰਕਾਰ ਨੂੰ ਨਹੀਂ ਵੜਨ ਦੇਵਾਂਗੇ, ਇਹਨਾਂ ਨੂੰ ਵੋਟਾਂ ਦੇ ਵਿੱਚ ਨਹੀਂ ਪਿੰਡਾਂ ਨੂੰ ਆਉਣ ਦੇਵਾਂਗੇ, ਐਮਐਲਏ ਨੂੰ ਅਸੀਂ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ। ਜੇਕਰ ਸ਼ੁਭਕਰਨ ਦਾ ਪਰਚਾ ਦਰਜ ਨਹੀਂ ਕੀਤਾ ਜਾਂਦਾ ਤਾਂ ਅਸੀਂ ਡਟ ਕੇ ਜਿਹੜਾ ਵਿਰੋਧ ਕਰਾਂਗੇ ਬਾਈ ਜੀ।
ਬਿਆਨ ਦਿੱਤੇ। ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਸ਼ੰਭੂ ਬਾਰਡਰ ਤੇ ਜੁੜੇ ਹੋਏ ਆ ਤੇ ਇੱਥੇ ਪਹੁੰਚੇ ਨੇ ਭਾਨਾ ਸਿੱਧੂ, ਗੱਲਬਾਤ ਕਰਦੇ ਹਾਂ ਆਪਾਂ।
ਆਜੋ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਜਿਹੜਾ ਖਨੌਰੀ ਬਾਰਡਰ ਜਿਹੜੀ ਦੁਰਘਟਨਾ ਹੋਈ ਆ, ਸ਼ੁਭਕਰਨ ਤੇ ਜਿਹੜੀ ਗੋਲੀ ਚਲਾਈ ਗਈ ਆ, ਸ਼ਹੀਦੀ ਪਾਈ ਆ ਮੁੰਡਿਆਂ ਨੇ, ਹੈ ਨਾ ਜੀ, ਬਹੁਤ ਘਾਟਾ ਪੈ ਗਿਆ ਉਹਦਾ ਤੇ ਟਰੈਕਟਰ, ਕਈ ਟਰੈਕਟਰ ਦਾ ਨੁਕਸਾਨ ਵੀ ਕੀਤਾ ਉਹਨਾਂ ਨੇ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਸਾਡਾ ਜਿਹੜਾ ਨੁਕਸਾਨ ਬਹੁਤ ਵੱਡਾ ਨੁਕਸਾਨ ਹੋਇਆ, ਸਾਡਾ ਭਰਾ ਸਾਥੋਂ ਸਾਡੇ ਕੋਲੋਂ ਚਲਿਆ ਗਿਆ, ਉਹ ਸਾਡੇ ਭਰਾ ਸਾਡੇ ਕੋਲੋਂ ਮੁੜ ਕੇ ਨਹੀਂ ਆਉਣਾ। ਪਰ ਅਸੀਂ ਨੌਜਵਾਨਾਂ ਨੂੰ, ਮੈਂ punjab ਦੇ ਲੋਕਾਂ ਨੂੰ ਇਹੀ ਗੱਲ ਕਹਿਣਾ, ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ ਤਾਂ ਤਕਦੀਰ ਬਦਲਦੀ ਕੌਮਾਂ ਦੀ। ਸ਼ਹੀਦ ਦਾ ਖੂਨ ਡੁੱਲਿਆ, ਸਾਡੀ ਤਕਦੀਰ ਹੁਣ ਜੇ ਅਸੀਂ ਬਦਲਣਾ ਚਾਹੁੰਦੇ ਹਾਂ, ਆਪਣਾ ਆਪ ਜਿਹੜਾ ਅਸੀਂ ਇਤਿਹਾਸ ਲਿਖਣਾ ਚਾਹੁੰਦੇ ਹਾਂ, ਤਾਂ ਆਓ ਬਾਰਡਰਾਂ ਤੇ ਇਕੱਠੇ ਹੋ ਕੇ ਬੈਠੀਏ ਤੇ ਆਪਾਂ ਪਹਿਲਾਂ ਬੜਾ ਕੁਝ ਅੰਦੋਲਨਾਂ ਚੋਂ ਖੱਟਿਆ ਤੇ ਹੁਣ ਬੜਾ ਕੁਝ ਲੈ ਕੇ ਜਾਵਾਂਗੇ। ਇਹ ਰਾਜਨੀਤਿਕ ਬੰਦਿਆਂ ਨਾਲ punjab ਦੇ ਵਿੱਚ ਖੜਾ ਛੱਡ ਕੇ ਮੇਰੀ ਕਿਸਾਨ ਜਥੇਬੰਦੀਆਂ ਨੂੰ ਸਾਡੇ ਨੂੰ ਬੇਨਤੀ ਆ ਵੀ ਆਪਣੇ ਛੋਟੇ-ਮੋਟੇ ਜਿਹੜੀਆਂ ਹੋਰ ਜਥੇਬੰਦੀਆਂ ਨੇਗੀਆਂ, ਉਹ ਆਪਣੇ ਗਿੱਲੇ ਸ਼ਿਕਵੇ ਛੱਡ ਕੇ, ਸਭ ਕੁਝ ਛੱਡ ਕੇ punjab ਲਈ ਇਕੱਠੇ ਹੋ। ਇਹ ਚੀਜ਼ ਨਾ ਦੇਖੋ ਅਸੀਂ ਉਹਨਾਂ ਨੇ ਅੰਦੋਲਨ ਸ਼ੁਰੂ ਕਰਿਆ, ਉਹਨਾਂ ਨੇ ਅੰਦੋਲਨ ਸ਼ੁਰੂ ਕਰਿਆ, ਗੱਲ ਤਾਂ punjab ਦੀ ਆ ਨਾ, ਗੱਲ ਤਾਂ ਸਾਡੀ ਖੇਤੀ ਸੈਕਟਰ ਦੀ ਆ ਨਾ, ਗੱਲ ਤਾਂ ਮਜ਼ਦੂਰੀ ਦੀ ਆ ਨਾ, ਗੱਲ ਤਾਂ punjab ਨੂੰ ਬਚਾਉਣ ਦੀ ਆ ਨਾ। ਫਿਰ ਕਿਹੜੀਆਂ ਗੱਲਾਂ ਤੁਸੀਂ ਜਿਹੜੇ ਆਪਣੇ ਧੌਣ 'ਚ ਕਿੱਲੇ ਰੱਖੇ ਖੜੇ ਹੋ, ਕੱਢ ਕੇ ਸਾਰੇ ਜਾਣੇ ਇਕੱਠੇ ਹੋ ਤੇ ਪੋਲੀਟੀਕਲ ਪਾਰਟੀਆਂ ਦਾ ਖੜਾ ਛੱਡ ਕੇ ਅਸੀਂ ਇੱਥੇ ਆਪਣੇ ਲਈ ਡਟੀਏ। ਹੁਣ ਪੋਲੀਟੀਕਲ ਪਾਰਟੀਆਂ ਕੀ ਨੇਗੀਆਂ? ਚਲੋ ਜਿਹੜੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਅੰਦਰੋਂ ਗੱਲ ਕਰਦੇ ਆ, ਵੀ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆ। ਪੰਜਾਬ ਦੇ ਪੋਲੀਟੀਕਲ ਪਾਰਟੀਆਂ ਗੱਲ ਕਰਦੇ ਨੇ, ਪਰ ਪੰਜਾਬ ਦੇ ਨਾਲ ਕੋਈ ਨਹੀਂ ਹੈਗਾ। ਪੰਜਾਬ ਦੇ ਲੋਕ ਸਾਡਾ ਅਸਲੀ ਦੁਸ਼ਮਣ ਪਛਾਣਨ ਇਹ ਕੌਣ ਆ। ਸਾਡੇ ਜਿੰਨੇ ਵੀ ਰਾਜਕਰਤਾ ਸੁਨਹਿਰੀ ਆ, ਸਾਡੇ ਅਸਲੀ ਦੁਸ਼ਮਣ ਨੇਗੇ। ਹੁਣ ਇੱਕ ਪਾਸੇ ਦੇਖੋ, ਅਸੀਂ ਸਾਡੀ ਸੈਂਟਰ ਸਰਕਾਰ, ਅਸੀਂ ਇੱਥੇ ਸਭ ਤੋਂ ਵੱਡੇ ਦੁਸ਼ਮਣ ਕਹਿੰਦੇ ਆ ਵੀ ਸਾਡੀ ਦੁਸ਼ਮਣ ਆ, ਸਾਡਾ ਨੌਜਵਾਨ ਭਰਾ ਸ਼ਹੀਦ ਕਰਤਾ ਹਨਾ ਉਹਨੇ। ਪਰ ਸਾਡੀ ਇਸ ਤੋਂ ਵੱਡੇ ਦੁਸ਼ਮਣ ਸਾਡੇ ਪੰਜਾਬ ਦੇ ਰਾਜਨੀਤਿਕ ਲੀਡਰ ਲੋਕ ਨੇਗੇ। ਅੱਜ ਸਾਡੇ ਭਰਾ ਨੂੰ 6ਵਾਂ ਦਿਨ ਹੋ ਗਿਆ ਸ਼ੁਭਕਰਨ ਨੂੰ ਸਾਡੇ ਕੋਲੇ ਗਿਆ ਨੂੰ। ਅੱਜ ਤੱਕ ਪੰਜਾਬ ਸਰਕਾਰ ਨੇ ਉਹਨਾਂ ਦੇ ਉੱਪਰ, ਜਿਹੜੀ ਹਰਿਆਣਾ ਸਰਕਾਰ, ਹਰਿਆਣਾ ਪ੍ਰਸ਼ਾਸਨ ਦੇ ਉੱਪਰ, ਹਰਿਆਣਾ ਦੇ ਹੋਮ ਮਿਨਿਸਟਰ ਦੇ ਉੱਪਰ ਪਰਚਾ ਦਰਜ ਨਹੀਂ ਕੀਤਾ। ਇੱਕ ਪਾਸੇ ਤਾਂ ਸਾਡਾ ਪੰਜਾਬ ਦਾ ਸੀਐਮ ਇਹ ਗੱਲ ਕਹਿ ਰਿਹਾ ਕਿ ਮੇਰੀ 100 ਵਾਰੀ ਕੁਰਸੀ ਕੁਰਬਾਨ ਪੰਜਾਬ ਦੇ ਕਿਸਾਨਾਂ ਦੇ ਉੱਪਰ, ਪੰਜਾਬ ਦੇ ਲੋਕਾਂ ਦੇ ਉੱਪਰ, ਮੈਂ ਜਿਹੜਾ ਪੰਜਾਬ ਦੇ ਲੋਕਾਂ ਨਾਲ ਡਟ ਕੇ ਖੜਾ। ਕਿਹੜੇ ਪਾਸੋਂ ਡਟ ਕੇ ਖੜਾ? ਇੱਕ ਪਾਸੇ ਤਾਂ ਗੱਲ ਕਹਿੰਦਾ ਚੱਲ ਜਿਹੜਾ ਹੁਣ ਗੱਲ ਇਹ ਕਹਿੰਦਾ ਕਰੋੜ ਰੁਪਇਆ ਦੇਣ ਵਾਲੀ, ਜਿਹੜੀ ਗੱਲ ਕਹਿਣਾ ਨੌਕਰੀ ਦੇਣ ਵਾਲੀ, ਉਹ ਤਾਂ ਇੱਕ ਛੋਟੀ ਜਿਹੀ ਗੱਲ ਆ।
ਨੌਕਰੀ ਵਾਲੀ
ਉਹ ਤਾਂ ਪੰਜਾਬ ਦੇ ਲੋਕਾਂ ਦਾ ਪੈਸਾ, ਪੰਜਾਬ ਦੀ ਨੌਕਰੀ ਤੁਸੀਂ ਦੇਣੀ ਹੈ, ਕਿਹੜਾ ਤੁਸੀਂ ਆਪਦੇ ਘਰੋਂ ਕੁਝ ਦੇਣਾ। ਪਰ ਜਿਹੜਾ ਤੁਹਾਡਾ ਡਟ ਕੇ ਫਰਜ਼ ਨਿਭਾਉਣਾ ਇਹ ਬਣਦਾ, ਤੁਸੀਂ ਅੱਜ ਤੱਕ FIR ਦਰਜ ਕਿਉਂ ਨਹੀਂ ਕੀਤੀ? ਜਿਹੜੀ ਹਰਿਆਣਾ ਗਵਰਨਮੈਂਟ ਦੇ ਉੱਪਰ ਉਹ ਪਰਚਾ ਦਰਜ ਕਿਉਂ ਨਹੀਂ ਕੀਤਾ? ਕੀ ਦੱਸੋ ਵੀ ਉਹ ਭਰਾ ਫਿਰ ਜਿਹੜਾ ਸਾਡਾ ਸ਼ਹੀਦ ਹੋਇਆ, ਜਿਹੜਾ ਭਰਾ ਤੇ ਗੋਲੀ ਵੱਜੀ, ਉਹਨੂੰ ਕੋਈ ਉੱਪਰੋਂ ਆ ਕੇ ਮਾਰ ਕੇ? ਇੱਕ ਪਾਸੇ ਤਾਂ ਕਹਿੰਦੇ ਸੀ ਸਾਡਾ ਭਰਾ ਸ਼ਹੀਦ ਹੈ, ਗਵਰਨਮੈਂਟ ਇਹ ਚੀਜ਼ ਮੰਨ ਰਹੀ ਹੈ, ਫਿਰ ਉਹ ਸ਼ਹੀਦ ਕਿਹਨੇ ਕੀਤਾ, ਗੋਲੀ ਕਿਹਨੇ ਮਾਰੀ? ਪੰਜਾਬ ਦਾ ਜਿਹੜਾ ਇਹਨਾਂ ਦਾ ਮੂੰਹ ਟੁੱਟ ਜੇ, ਪੰਜਾਬ ਦੇ ਜਿੰਨੇ ਵੀ ਜਿਹੜੀ ਸਰਕਾਰ ਆ ਜਿਹੜੀ ਇੱਕ ਵੀ ਕੁਝ ਬੋਲਣ ਨੂੰ ਤਿਆਰ ਨਹੀਂ ਹੈਗੀ। ਡਟ ਕੇ ਅਸੀਂ ਜੇਕਰ ਨਹੀਂ ਪਰਚਾ ਦਰਜ ਕਰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਮੋਰਚਾ ਪੰਜਾਬ ਸਰਕਾਰ ਦੇ ਵਿਰੁੱਧ ਖੋਲਾਂਗੇ। ਅਸੀਂ ਪਿੰਡਾਂ ਦੇ ਵਿੱਚ ਇਹ ਸਰਕਾਰ ਨੂੰ ਨਹੀਂ ਵੜਨ ਦੇਵਾਂਗੇ, ਇਹਨਾਂ ਨੂੰ ਵੋਟਾਂ ਦੇ ਵਿੱਚ ਨਹੀਂ ਪਿੰਡਾਂ ਨੂੰ ਆਉਣ ਦੇਵਾਂਗੇ, MLA ਨੂੰ ਅਸੀਂ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ। ਜੇਕਰ ਸ਼ੁਭਕਰਨ ਦਾ ਪਰਚਾ ਦਰਜ ਨਹੀਂ ਕੀਤਾ ਜਾਂਦਾ ਤਾਂ ਅਸੀਂ ਡਟ ਕੇ ਜਿਹੜਾ ਵਿਰੋਧ ਕਰਾਂਗੇ। ਬਾਈ
ਬਿਆਨ ਦਿੱਤੇ ਜਾ ਰਹੇ ਨੇ ਭਗਵੰਤ ਮਾਨ ਸਰਕਾਰ ਵੱਲੋਂ ਵੀ ਪਰਚਾ ਦਰਜ ਕਰਾਂਗੇ, ਪਹਿਲਾਂ ਪੋਸਟਮਾਰਟਮ ਕਰਾਂਗੇ, ਬਿਆਨ ਦਿੱਤੇ ਜਾ ਰਹੇ ਸਿਰਫ।
ਪਹਿਲਾਂ ਬਾਈ ਜੀ ਇੱਕ ਮਿੰਟ, ਤੁਸੀਂ ਜਿਹਨੂੰ ਮਰਜ਼ੀ ਇਹ ਪੁੱਛ ਲਓ, ਵਕੀਲਾਂ ਨੂੰ ਪੁੱਛ ਲਓ, ਜਿਹਨੂੰ ਮਰਜ਼ੀ ਲੀਗਲੀ ਰਾਏ ਲੈ ਲਿਓ, ਆ ਪੋਸਟਮਾਰਟਮ ਬਾਅਦ ਚ ਹੁੰਦਾ, ਪਹਿਲਾਂ ਪਰਚਾ ਦਰਜ ਹੁੰਦਾ ਹੁੰਦਾ ਬਾਈ ਜੀ। ਪਹਿਲਾਂ ਪਰਚਾ ਦਰਜ ਕਰੋ, ਬਾਅਦ ਚ ਪੋਸਟਮਾਰਟਮ ਦੀ ਗੱਲ ਕਰਾਂਗੇ। ਉਹਨਾਂ ਟਾਈਮ ਪਹਿਲਾਂ FIR ਦਰਜ ਕਰੋ, ਫਿਰ ਅਸੀਂ ਅਗਲੀ ਜਿਹੜੀ ਉਹ ਗੱਲ ਕਰਾਂਗੇ। ਇਹੀ ਗੱਲ ਸਾਡੇ ਪੰਜਾਬ ਦੇ ਲੋਕਾਂ ਨੂੰ ਅੱਗੇ ਅਪੀਲ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੈਂਟਰ ਗਵਰਨਮੈਂਟ ਦੇ ਵਿਰੁੱਧ ਸਾਡਾ ਮੋਰਚਾ ਖੁੱਲ੍ਹਾ ਹੀ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੱਡਾ ਮੋਰਚਾ ਉਹ ਪੰਜਾਬ ਗਵਰਨਮੈਂਟ ਤੇ ਪੰਜਾਬ ਦੇ ਸੀਐਮ ਦੇ ਵਿਰੁੱਧ ਖੋਲ੍ਹਾਂਗੇ।
ਇਹ ਗੋਲੀ ਚਲਾਈ ਗਈ ਜਿਹੜੇ ਮੁੰਡੇ ਉੱਤੇ ਵੀ ਡਰਾਉਣ ਵਾਸਤੇ ਚਲਾਈ ਗਈ ਹੈ ਵੀ ਜਿਹੜੇ ਮੁੰਡੇ ਨੇ ਨੌਜਵਾਨ ਅੱਗੇ ਨਾ ਵਧਣਾ, ਮੋਰਚਾ ਇੱਥੇ ਹੀ ਸ਼ੰਭੂ ਬਾਰਡਰ ਤੇ ਰਹਿ ਜਾਵੇ।
ਇਹਨਾਂ ਨੇ ਬਾਈ ਜੀ, ਇਹਨਾਂ ਨੇ ਨਾ ਇਹ ਤਾਂ ਜਿਹੜਾ ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ, ਇਹਨਾਂ ਨੇ ਤਾਂ ਘੱਟੋ ਘੱਟ 150 ਜਣਾ ਸਾਡਾ ਨੌਜਵਾਨ ਮਾਰਨਾ। ਇਹਨਾਂ ਨੇ ਇਹ ਕਹਿੰਦੇ ਸੀ ਦਿੱਲੀ ਨਹੀਂ ਵੜਨ ਦੇਣਾ। ਬਾਈ ਜੀ ਅਸੀਂ ਦਿੱਲੀ ਦੇ ਵਿੱਚ ਜਿਹੜੀ ਇਹ ਕਹਿੰਦੇ ਵੀ ਅਸੀਂ ਅੱਗੇ ਨਹੀਂ ਵਧਣ ਦੇਣਾ। ਹੁਣ ਇੱਕ ਗੱਲ ਦੱਸੋ ਬਾਈ ਜੀ, ਦਿੱਲੀ ਕਿਹਦੀ ਹੈ? ਪੰਜਾਬ ਅਸਲ ਦੇ ਵਿੱਚ, ਪੰਜਾਬ ਪੂਰੇ ਭਾਰਤ ਦਾ ਅਸਲ ਦੇ ਵਿੱਚ ਮਾਲਕ ਆ। ਹੁਣ ਸਾਨੂੰ ਦਿੱਲੀ ਜਾਣ ਦੀ ਇਜਾਜ਼ਤ ਨਹੀਂ। ਇਹ ਕਹਿੰਦੇ ਵੀ ਜੇ ਇੱਥੇ ਇਹ ਡਟ ਕੇ ਬੈਠ ਕੇ, ਭਾਜਪਾ ਵਾਲੇ ਕਹਿੰਦੇ ਵੀ ਜੇ ਕਿਸਾਨ ਅੱਗੇ ਆ ਗਏ, ਇਹ ਅੰਦੋਲਨ ਪਿਛਲੀ ਵਾਰ ਦੇ ਨਾਲੋਂ ਵੱਡਾ ਹੋਣਾ। ਵੱਡਾ ਕਿਵੇਂ ਹੋਣਾ? ਕਿਉਂਕਿ ਜਿਹੜੇ ਪੂਰੇ ਭਾਰਤ ਦੇ ਕਿਸਾਨ ਨੇਗੇ, ਹੁਣ ਚੋਣਾਂ ਆ ਗਈਆਂ, ਪੂਰੇ ਭਾਰਤ ਦੇ ਕਿਸਾਨਾਂ ਨੇ ਇਹਨਾਂ ਡਟ ਕੇ ਜਿਹੜਾ ਸਮਰਥਨ ਦੇਣਾ ਤੇ ਡਟ ਕੇ ਨਾਲ ਬੈਠਣਾ। ਹੁਣ ਇਹ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਚੀਜ਼ ਦਾ ਪਤਾ ਲੱਗ ਚੁੱਕਿਆ ਵੀ ਜੇਕਰ ਜਦੋਂ ਪੰਜਾਬ ਆਊਗਾ, ਪੰਜਾਬ ਤਾਂ ਚਲੋ ਆਪਾਂ ਉਹ ਤਾਂ ਇੱਕ ਦੋ ਫਸਲਾਂ ਤੇ MSP ਲਈ ਰਿਹਾ, ਪੂਰੇ ਭਾਰਤ ਦੇ ਕਿਸਾਨਾਂ ਨੂੰ ਇਹ ਗੱਲ ਸਮਝ ਚ ਆ ਗਈ ਵੀ ਪੰਜਾਬ ਇਸ ਟਾਈਮ ਪੂਰੇ ਭਾਰਤ ਦੀ ਪਹਿਲਾਂ ਵਾਂਗੂ ਲੜਾਈ ਫਿਰ ਲੜਨ ਲਈ ਆ ਰਿਹਾ। ਇਸ ਕਰਕੇ ਉਹ ਕਿਸਾਨ ਡਟ ਕੇ ਸਾਥ ਦੇਣ ਨੂੰ ਤਿਆਰ ਨੇ।
ਪਰ ਜੋ ਜੁਰਤ, ਜੋ ਹਿੰਮਤ ਇਹ ਪੰਜਾਬ ਦੇ ਲੋਕਾਂ ਦੇ ਵਿੱਚ ਆ, ਉਹ ਵਿਚਾਰੇ ਹਜੇ ਉੱਧਰ ਉਹਨੇ ਆਪਣੇ ਪੈਰਾਂ ਸਿਰ ਨਹੀਂ ਹੈਗੇ। ਇਹਨਾਂ ਦੇ ਨਾਲ ਇਹਨਾਂ ਦੀ ਅਗਵਾਈ ਦੇ ਹੇਠ ਦੇ ਵਿੱਚ ਪੂਰੀ ਦੁਨੀਆ ਦੇ, ਪੂਰੇ ਪੰਜਾਬ ਦੇ ਕਿਸਾਨ ਆਉਣ ਨੂੰ ਤਿਆਰ, ਪੂਰੇ ਭਾਰਤ ਦੇ ਕਿਸਾਨ ਆਉਣ ਨੂੰ ਤਿਆਰ ਨੇ ਵੀ ਜੇ ਦਿੱਲੀ ਦੇ ਵਿੱਚ ਪਹੁੰਚ ਗਏ। ਇਸ ਕਰਕੇ ਇਹ ਕਹਿੰਦੇ ਵੀ ਜੇ 150 ਬੰਦਾ ਭਾਜਪਾ ਵਾਲੇ ਮਾਰਨਾ ਮਥਿਆ ਹੋਵੇ ਤਾਂ ਮਰਨਾ ਤਾਂ ਮਾਰ ਦੋ, ਇਹਨਾਂ ਲਈ ਛੋਟੀ ਗੱਲ ਹੈ। ਪਰ ਇਹ ਪੂਰੀ ਦੁਨੀਆ ਦੇਖ ਰਿਹਾ, ਪੂਰਾ ਵਰਲਡ ਦੇਖ ਰਿਹਾ ਕਿ ਪੰਜਾਬ ਦੇ ਨਾਲ ਹੋ ਕੀ ਰਿਹਾ। ਇਹਦੇ ਚੁੱਪ ਸਾਡੇ ਨੇ ਧਾਰੀ ਹੋਈ ਆ।
ਇਹ ਕਿਵੇਂ ਦੇਖਦੇ ਹੋ ਜਿਹੜੇ ਜਥੇਬੰਦੀਆਂ ਅੱਡ ਅੱਡ ਚੱਲ ਰਹੀਆਂ ਨੇ? ਐਸਕੇਐਮ ਜਿਹੜੀ ਪੋਲੀਟੀਕਲ ਹੈ, ਉਹਨਾਂ ਨੇ ਅੱਜ ਟਰੈਕਟਰ ਮਾਰਚ ਕੱਢਿਆ, ਪ੍ਰਦਰਸ਼ਨ ਕੀਤਾ ਤੇ 14 ਨੂੰ ਕਹਿੰਦੇ ਮਹਾਪੰਚਾਇਤ ਕਰਨਗੇ ਤੇ ਉਰੇ ਪੁਤਲਾ ਫੂਕਿਆ ਗਿਆ ਜਿਹੜੀ ਨੋਨ ਪੋਲੀਟੀਕਲ ਹੈ ਐਸਕੇਐਮ।
ਮੈਂ ਇਹੀ ਗੱਲ
ਅਲੱਗ-ਅਲੱਗ ਕਿਉਂ ਚੱਲ ਰਹੀਆਂ ਨੇ?
ਇਹ ਨਹੀਂ ਅਲੱਗ-ਅਲੱਗ ਚੱਲਣਾ ਚਾਹੀਦਾ। ਦੇਖੋ ਅਸੀਂ ਕਿਸਾਨ ਹਾਂ, ਗੱਲ ਤਾਂ ਕਿਸਾਨੀ ਦੀ ਕਰਦੇ ਹਾਂ, ਗੱਲ ਤਾਂ ਅਸੀਂ ਇਹਨਾਂ ਦੀ ਕਰਦੇ ਹਾਂ। ਹੁਣ ਕੀ ਹੋ ਗਿਆ ਵੀ ਜੇ ਕਿਸੇ ਇੱਕ ਦੋ ਆਗੂ ਅਗਵਾਈ ਕਰ ਰਹੇ ਨੇ, ਇਹਦੇ ਵਿੱਚ ਤੁਸੀਂ ਆ ਕੇ ਨਾਲ ਬਹਿ ਜਾਓ। ਬਾਕੀ ਮੇਰੀ ਆਗੂ ਸਾਹਿਬਾਨਾਂ ਨਾਲ ਵੀ ਗੱਲ ਹੋਈ, ਉਹਨਾਂ ਦੇ ਬਿਆਨ ਵੀ ਆ ਰਹੇ ਨੇਗੇ, ਕਹਿੰਦੇ ਅਸੀਂ ਤਾਂ ਸਾਰਿਆਂ ਨੂੰ ਸੱਦਾ ਦਿੱਤਾ। ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਕਿਸਾਨ ਆਗੂਆਂ ਅੱਗੇ, ਅਸੀਂ ਨੌਜਵਾਨਾਂ ਦੀ ਸਾਡੀ ਮੰਗ ਆ ਕਿ ਤੁਸੀਂ ਸਾਰੇ ਜਾਣੇ ਇਕੱਠੇ ਹੋ ਕੇ ਜਿਵੇਂ ਪਹਿਲਾਂ ਮੋਰਚਾ ਚਲਾਇਆ ਉਵੇਂ ਜੇਕਰ ਇਕੱਠੇ ਹੋ ਕੇ ਚਲਾਓ, ਤੁਸੀਂ ਅਲੱਗ-ਅਲੱਗ ਨਾ ਹੋ। ਮੇਰੀ ਇੰਨੀ ਕੁ ਸਾਰੇ ਆਗੂਆਂ ਅੱਗੇ ਬੇਨਤੀ ਹੈ।
ਜਿਹੜਾ ਪੁਤਲਾ ਫੂਕਿਆ ਗਿਆ ਮੋਦੀ ਦਾ, ਹੁਣ ਉਰੇ ਪੁਤਲਾ ਹੀ ਫੂਕਿਆ ਗਿਆ, ਤੇ ਇਹਨੂੰ ਕਿਵੇਂ ਦੇਖਦੇ ਹੋ? ਕੋਈ ਪਊਗਾ ਅਸਰ ਸਰਕਾਰ ਤੇ?
ਅਸਰ ਹਰ ਇੱਕ ਪ੍ਰੋਗਰਾਮਾਂ ਦਾ ਜ਼ਰੂਰਤ ਹੁੰਦੀ ਆ। ਜਦੋਂ ਅਸੀਂ ਪ੍ਰੋਗਰਾਮ ਦਿੰਦੇ ਆ ਤਾਂ ਪ੍ਰੋਗਰਾਮਾਂ ਨਾਲ ਹੀ ਅੱਗੇ ਗੱਲਬਾਤ ਚੱਲਦੀ। ਅਸਰ ਤਾਂ ਪੈਣੀ ਪੈਣਾ। ਅਸਰ ਹੁਣ ਇੱਕ ਚੀਕ ਮਰਵਾਈ ਪਈ ਆ ਬਾਈ, ਪੂਰੀ ਦੁਨੀਆ ਦੇ ਵਿੱਚ ਗੱਲ ਚੱਲੀ ਜਾਂਦੀ ਆ, ਸਾਡੀਆਂ ਪਾਰਲੀਮੈਂਟਾਂ ਦੇ ਵਿੱਚ ਗੱਲਾਂ ਸਾਡੀਆਂ ਡਿਬੇਟਾਂ ਚੱਲੀ ਜਾਂਦੀਆਂ ਨੇ ਇਸ ਅੰਦੋਲਨ ਦੀਆਂ। ਚੀਕ ਤਾਂ ਵੱਜੀ ਪਈ ਆ ਬਾਈ, ਚੀਕ ਤਾਂ ਦਿੱਲੀ ਤੋਂ ਵੱਧ ਇੱਥੇ ਬੈਠਣ ਦੀ ਵੱਜੀ ਪਈ ਆ।
ਇਹ ਤਿਆਰੀਆਂ ਨੇ ਫੁੱਲ ਕਰ ਲਿਆ ਸੀ 21 ਤਰੀਕ ਤੋਂ ਪਹਿਲਾਂ ਨਾ ਵੀ 21 ਨੂੰ ਕੂਚ ਕਰਾਂਗੇ, ਪੋਪਲਨ ਖੜਾ ਕੇ ਉਰੇ ਖੜੀ ਕਰਤੀ, ਫਿਰ ਉਧਰ ਉਹਨਾਂ ਨੇ ਖੜੀ ਕਰਤੀ। ਪਹਿਲੀ ਮਤਲਬ ਸਾਰਾ ਕੁਝ ਦਿਖਾਤਾ, ਆਪਣੇ ਸਾਰਾ ਦਿਖਾਤਾ ਵੀ ਪ੍ਰੋਗਰਾਮ ਲਿਆਂਦੇ, ਉਹਨਾਂ ਨੇ ਵੀ ਤਿਆਰੀਆਂ ਕਰ ਲਈਆਂ। ਫਿਰ ਹੁਣ ਅੱਗੇ ਪਹਿਲਾਂ ਵਰਗਾ 21 ਵਰਗਾ, 21 ਤਰੀਕ ਵਰਗਾ ਮਾਹੌਲ ਦੁਬਾਰੇ ਬਣ ਜੂਗਾ।
ਬਿਲਕੁਲ ਬਾਈ ਜੀ, ਇਹ ਤਾਂ ਉਤਰਾਅ ਚੜ੍ਹਾਅ ਅੰਦੋਲਨਾਂ ਦੇ ਵਿੱਚ, ਜੰਗਾਂ ਯੁੱਧਾਂ ਦੇ ਵਿੱਚ ਆਉਂਦੀ ਰਹਿੰਦੇ, ਕਿਤੇ ਅੱਗੇ ਕਿਤੇ ਪਿੱਛੇ। ਜੰਗਾਂ ਐਵੇਂ ਹੀ ਜਿੱਤੀਆਂ ਜਾਂਦੀਆਂ ਨੇ, ਪ੍ਰੋਗਰਾਮਾਂ ਨਾਲ ਹੀ ਜੰਗਾਂ ਜਿੱਤੀਆਂ ਜਾਂਦੀਆਂ ਨੇ। ਬਹੁਤ ਇਕੱਠ ਹੋਊਗਾ। ਆਉਣ ਵਾਲੀ 2 ਤਰੀਕ ਨੂੰ ਅਸੀਂ ਵੱਡਾ ਕਾਫਲਾ ਮੋਹਾਲੀ ਤੋਂ, ਚੰਡੀਗੜ੍ਹ ਤੋਂ ਮੈਂ ਲੈ ਕੇ ਆ ਰਿਹਾ, ਘੱਟੋ ਘੱਟ 200-400 ਗੱਡੀ ਮੈਂ ਲੈ ਕੇ ਉੱਥੋਂ ਆ ਰਿਹਾ, ਵੱਡੀ ਗਿਣਤੀ 'ਚ ਨੌਜਵਾਨ ਇਕੱਠੇ ਕਰਕੇ ਲੈ ਕੇ ਆ ਰਿਹਾ। ਰਾਤ ਮੈਂ ਸਾਰੇ ਕਲਾਕਾਰਾਂ ਨੂੰ ਇਹ ਗੱਲ ਕਹੀ, 200-400 ਜਿਹੜਾ ਆਪਣਾ 200-400 ਗੱਡੀ ਜਿਹੜੀ ਮੋਹਾਲੀ ਦੇ ਅਸੀਂ ਮੋਹਾਲੀ ਤੋਂ ਲੈ ਕੇ ਆ ਰਹੇ ਹਾਂ, ਵੱਡੀ ਗਿਣਤੀ 'ਚ ਨੌਜਵਾਨ ਲੈ ਕੇ ਆ ਰਹੇ ਹਾਂ। ਐਵੇਂ ਜ਼ਿਕਰੋਂ ਅਸੀਂ ਕਾਫਲੇ ਅਸੀਂ ਬੰਨ ਬੰਨ ਲਿਆਉਂਦੇ ਰਹਾਂਗੇ।
ਔਰ 1 ਤਰੀਕ ਨੂੰ ਪੰਧੇਰ ਸਾਹਿਬ ਜਿਹੜੇ ਕਿਸਾਨ ਆਗੂ ਨੇ ਵੀ ਬਿਆਨ ਦੇ ਰਹੇ ਸੀਗੇ ਵੀ ਆਪਣਾ ਜਿਹੜਾ ਮੁੰਡਾ ਸ਼ਹੀਦ ਹੋ ਗਿਆ ਉਹਦੇ ਕਰਕੇ ਆਪਾਂ ਅੱਗੇ ਨਹੀਂ ਜਾ ਸਕਦੇ, ਉਹਦੇ ਪਹਿਲਾਂ ਵੀ ਉਹਦੇ ਸ਼ਹੀਦਾਂ ਦਾ ਪਤਾ ਲੈਣਾ, ਤਾਂ ਕਰਕੇ ਉਹਦੇ ਮੁੰਡੇ ਗਾਹ ਪਾ ਰਹੇ ਸੀਗੇ, ਮੁੰਡੇ ਗਾਹ ਵੀ ਜਿਹੜਾ ਮਾਹੌਲ ਬਣਿਆ ਹੋਇਆ ਸੀ 21 ਤਰੀਕ ਨੂੰ ਜਾਣ ਦਾ ਦਿੱਲੀ, ਪਰ ਉਹ ਮਾਹੌਲ ਵੀ ਠੰਡਾ ਪੈ ਗਿਆ, ਹੁਣ ਦੁਬਾਰੇ ਰੱਖ
ਬਿਲਕੁਲ ਬਾਈ ਜੀ, ਕੋਈ ਠੰਡਾ ਨਹੀਂ ਪੈ ਰਿਹਾ ਬਾਈ, ਅੰਦੋਲਨ ਐਵੇਂ ਹੀ ਚੱਲਦਾ, ਕੋਈ ਠੰਡਾ ਨਹੀਂ ਪਿਆ, ਚੜ੍ਹਦੀ ਕਲਾ 'ਚ ਜਿੱਤ ਕੇ ਰਹਾਂਗੇ। ਚਲੋ।
ਬੋਲੇ ਸੋ ਨਿਹਾਲ।
ਤੇ ਗੱਲਬਾਤ ਕੀਤੀ ਹੈ ਭਾਨਾ ਸਿੱਧੂ ਨਾਲ ਵੀ ਅੰਦੋਲਨ ਜਿਹੜਾ ਦੁਬਾਰੇ।